ਮਿੰਟੂ ਜੀ, ਕੱਲ੍ਹ ਵਾਲੀ ਗੱਲ ਤੋਂ ਹੀ ਮੈਂ ਥੋੜ੍ਹਾ ਸ਼ੁਰੂ ਕਰਦੇ ਹਾਂ। ਕੱਲ੍ਹ ਆਪਾਂ ਗੱਲ ਕੀਤੀ ਸੀ ਕਿ ਆਪ ਵਿਧਾਇਕਾਂ ਦੀ ਮੀਟਿੰਗ ਬੁਲਾਈ ਗਈ ਹੈ ਕੇਜਰੀਵਾਲ ਸਾਹਿਬ ਵੱਲੋਂ। ਮੀਟਿੰਗ ਹੋ ਗਈ ਆ, ਅੱਧੇ ਪੌਣੇ ਘੰਟੇ ਦੀ ਮੀਟਿੰਗ ਦੇ ਵਿੱਚ ਕਾਫੀ ਗੱਲਾਂ ਹੋਈਆਂ ਹੋਣਗੀਆਂ, ਸਾਰੀਆਂ ਤੇ ਸਾਹਮਣੇ ਨਹੀਂ ਆਉਂਦੀਆਂ। ਤੇ ਮਾਨ ਸਾਹਿਬ ਵੀ ਕੁਝ ਗੱਲਾਂ ਦੱਸ ਰਹੇ ਆ, ਇੱਕ ਫੇਰ ਨਵਾਂ ਮਾਡਲ ਬਣਾਉਣ ਦੀ ਗੱਲ ਕਰ ਰਹੇ ਆ।
ਮਾਫ ਕਰਨਾ ਮੈਨੂੰ, ਮਤਲਬ ਕਿ ਇਹਨਾਂ ਦੀਆਂ ਗੱਲਾਂ ਤੋਂ ਹਾਸਾ ਨਹੀਂ, ਖੰਘ ਹੀ ਆਉਂਦੀ ਹੈ, ਜਿਵੇਂ ਕੇਜਰੀਵਾਲ ਸਾਹਿਬ ਵਾਲੀ ਖੰਘ ਜਿੱਦਾਂ।
ਤੇ ਜੀ ਜੀ ਜੀ, ਤੇ ਮੈਂ ਵੀ ਬਸ ਇਹੋ ਹੀ ਪੁੱਛਣਾ ਕਿ ਜਿਹੜੀ ਖੰਘ ਉਹ ਹੁਣ ਖੰਘ ਰਹੇ ਆ, ਉਹ ਖੰਘ ਕੀ ਇਸ਼ਾਰੇ ਕਰਦੀ ਹੈ? ਇਹ ਨਵਾਂ ਕਿਹੜਾ ਮਾਡਲ ਬਣਾਉਣਗੇ 2 ਸਾਲਾਂ ਦੇ ਵਿੱਚ? ਤੇ ਜਾਂ ਫਿਰ ਉਹ ਗੱਦੀ ਜਿਹੜੀ ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀਗੇ ਕਿ ਗੱਦੀ ਦਾ ਜਿਹੜਾ ਸ਼ਹਿਨਸ਼ਾਹ ਹੈ ਜਾਂ ਗੱਦੀ ਦਾ ਜਿਹੜਾ ਉਹ ਨਵਾਜ਼ ਬਣਨਾ, ਉਹ ਕੌਣ ਬਣਨਾ?
ਦੇਖੋ, ਮੇਰਾ ਇਹ ਮੰਨਣਾ ਕਿ ਪੰਜਾਬ ਦੇ ਵਿੱਚ ਐਡੀ ਛੇਤੀ ਯਕਦਮ ਤੇ ਕੋਈ ਚੇਂਜ, ਮੈਂ ਕੱਲ੍ਹ ਵੀ ਗੱਲ ਕੀਤੀ ਸੀਗੀ ਸ਼ਾਇਦ ਕਿ Arvind Kejriwal ਐਡੀ ਵੱਡੀ ਬੇਵਕੂਫੀ ਜੇ ਕਰਦਾ ਹੈ ਤੇ ਇਹਦਾ ਮਤਲਬ ਹੈ ਕਿ ਉਹ ਸਿਆਸਤਦਾਨ ਹੈ ਹੀ ਨਹੀਂ ਹੈ ਫਿਰ।
ਜੀ। ਹੂੰ ਹੂੰ
ਤੇ ਜੋ ਉਸਨੇ 13-14 ਸਾਲ ਰਾਜਨੀਤੀ ਕਰ ਲਈ ਆ, ਉਹ ਤੇ ਫਿਰ ਗਈ
ਹੂੰ ਜੀ।
ਖੂਹ 'ਚ। ਤੋ ਐਸਾ ਨਹੀਂ ਹੋਏਗਾ ਕਿ ਯਕਦਮ ਸੱਦ ਕੇ ਕਪੂਰਥਲਾ ਹਾਊਸ ਦੇ ਵਿੱਚੋਂ ਕਹਿ ਦਿੰਦੇ ਕਿ ਚੱਲ ਫਲਾਣਿਆ ਤੂੰ ਸੀਐਮ ਹੈ।
ਹੂੰ
ਇੰਨੀ ਜਲਦੀ ਉਹ ਰਿਸਕ ਨਹੀਂ ਲੈਣਗੇ।
ਜੀ ਜੀ।
ਹਾਂ, ਹੁਣ ਇਹ ਨਹੀਂ ਸਾਫ਼ ਹੋਣ ਡਿਆ ਕਿ ਇਸ ਮੀਟਿੰਗ ਦਾ ਤੁਕ ਕੀ ਸੀਗਾ ਬਾਈ।
ਹੂੰ
ਬੜੀ ਇੱਕ ਛੋਟੀ ਜਿਹੀ ਗੱਲ ਹੈ। ਇੱਕ ਵਿਧਾਇਕ ਆਖਣ ਡਿਆ ਸੀਗਾ ਕਿ ਮੀਟਿੰਗ ਦਾ ਏਜੰਡਾ ਜੁੰਡਾ ਕੀ ਹੈ ਯਾਰ, ਵੀ ਅਸੀਂ ਬਹੁਤ ਮਜ਼ਬੂਤੀ ਨਾਲ ਲੜੇ।
ਸਾਨੂੰ ਵੀ ਨਹੀਂ ਪਤਾ ਜੀ।
ਆਹੋ, ਇੱਕ ਇਹ ਵੀ ਹੈ ਕਿ ਪਤਾ ਹੀ ਕੁਛ ਨਹੀਂ ਸੀ।
ਹੂੰ
ਇੱਕ ਕਹਿਣ ਡਿਆ ਸੀ ਇਲੈਕਸ਼ਨ ਬੜੀ ਮਜ਼ਬੂਤੀ ਨਾਲ ਲੜੇ ਆ, ਪੈਸੇ ਤੇ ਗੁੰਡਾਗਰਦੀ ਕਰਕੇ ਹਾਰ ਗਏ ਆ, ਅਗਲੀ ਵਾਰੀ ਹੁਣ ਫੇਰ ਮਜ਼ਬੂਤੀ ਨਾਲ ਲੜਾਂਗੇ।
ਹੂੰ ਮਾਨ ਸਾਹਿਬ ਵੀ ਉਹ ਕਹਿ ਰਹੇ ਸੀ। ਹੂੰ
ਲਓ ਵੀ, ਆਹ ਗੱਲ ਡਿਸਕਸ ਕਰਨ ਵਾਸਤੇ 45-50 ਗੱਡੀਆਂ ਸੀਐਮ ਦੇ ਨਾਲ ਹੁੰਦੀਆਂ, ਇੱਕ ਮੰਤਰੀ ਦੇ ਨਾਲ ਐਵਰੇਜ ਕੋਈ 5 ਗੱਡੀਆਂ ਉਹਦੇ ਨਾਲ, ਇੱਕ ਵਿਧਾਇਕ ਕੋਈ 2-3 ਉਹਦੇ ਨਾਲ।
ਜੀ ਜੀ ਜੀ। ਹੂੰ
ਇਹ ਸਾਰੇ ਭਾਂ ਭਾਂ ਫਾਂ ਫਾਂ ਕਰਦੇ ਉਧਰ ਨੂੰ ਤੁਰੇ ਗਏ ਨੇ।
ਹੂੰ ਸਿਰਫ ਇੰਨੀ ਗੱਲ ਵਾਸਤੇ?
ਆਹੀ ਗੱਲਾਂ ਕਰਨੀਆਂ। ਤੇ ਮੀਟਿੰਗ ਤੇ ਚੱਲੀ ਸਾਰੀ ਕਹਿੰਦੇ ਕਿ ਚੰਦ ਮਿੰਟ ਆ,
ਅੱਧਾ ਕੁ ਘੰਟਾ ਹੀ ਕਹਿੰਦੇ ਲਗਭਗ।
ਤੇ ਵਿਧਾਇਕਾਂ ਨਾਲ ਵਿਧਾਇਕ ਹੈਗੇ 92, ਤੇ ਉਸੇ ਹਿਸਾਬ ਨਾਲ ਤੇ ਵੇਖ ਲਓ ਵੀ ਕਿੰਨੀ ਕੁ ਗੱਲਬਾਤ ਹੋਈ ਹੋਏਗੀ।
ਤੇ ਅੱਧਾ ਤਾਂ ਮਿੰਟ ਵੀ ਨਹੀਂ ਆਇਆ। ਹੂੰ
ਇਹ ਵੇਖੋ ਜੋ ਇਹ ਕਰਦੇ ਫਿਰਦੇ ਆ, ਇਹਨਾਂ ਦੀ ਰਾਜਨੀਤੀ ਬਈ ਇਹਨਾਂ ਨੂੰ ਹੀ ਸਮਝ ਆਉਂਦੀ, ਆਪਣੇ ਵਰਗਿਆਂ ਨੂੰ ਨਹੀਂ ਸਮਝ ਆਉਂਦੀ ਕਿ ਜਿਹੜੀਆਂ ਗੱਲਾਂ ਤੇ ਕੌਮੀ ਪੱਧਰ ਤੇ ਚਰਚਾ ਹੋਣ ਡਈ ਸੀ, ਤੁਸੀਂ ਉਹੀ ਦੂਜੇ ਦਿਨ ਕਰਕੇ ਵਿਖਾਉਣ ਡਏ ਹੋ
ਜੀ ਜੀ। ਹੂੰ
ਕਿ ਤੁਹਾਨੂੰ ਦਿੱਲੀ ਉਹ ਸੀਟੀ ਮਾਰ ਕੇ ਬੁਲਾਉਣੋਂ ਹਟ ਜਾ।
ਜੀ ਜੀ ਬਿਲਕੁਲ।
ਉਹ ਸੀਟੀ ਮਾਰਦੇ ਤੁਸੀਂ ਉੱਥੇ ਭੱਜੇ ਜਾਂਦੇ ਹੋ ਸਾਰੇ, ਤਾਂ ਕੀ ਨਿਕਲਿਆ ਕੀ ਆ?
ਹੂੰ
ਤੇ ਕਮਾਲ ਦੀ ਗੱਲ ਇਹ ਆ ਕਿ ਇਹ ਕਹਿੰਦੇ ਆ ਕਿ ਬਈ ਅਸੀਂ ਜੀ ਰੂਟੀਨ ਦੀ ਮੀਟਿੰਗ ਕਰਨੀ ਹੈ, ਪਾਰਟੀ ਮੀਟਿੰਗ ਹੈ ਰੂਟੀਨ ਦੀ।
ਹੂੰ। ਜੀ।
ਰੂਟੀਨ ਦੀ ਪਾਰਟੀ ਮੀਟਿੰਗ ਜਿਹੜੀ ਹੈ ਉਹ ਤੇ ਤੁਹਾਡੀ ਪਹਿਲੀ ਗੱਲ ਆ ਕੌਮੀ ਕਾਰਜਕਾਰਨੀ ਦੀ ਇਹ ਹੋਵੇ ਕਿ ਤੁਸੀਂ ਹਾਰੇ ਕਿਉਂ, ਪੰਜਾਬ ਦੇ ਵਿਧਾਇਕਾਂ ਦਾ ਵਿੱਚ ਕੀ ਕੰਮ ਹੈ?
ਬਿਲਕੁਲ। ਹੂੰ। ਸਹੀ ਗੱਲ।
ਕਾਰਜਕਾਰਨੀ ਦੇ ਮੈਂਬਰ ਸੱਦੋ, ਉੱਥੇ ਜਾ ਕੇ ਆਪਣਾ ਏਜੰਡਾ ਜਿਹੜਾ ਉਹ ਡਿਸਕਸ ਕਰੋ ਕਿ ਕਿੱਥੇ ਆਪਣੀ ਹਾਰ ਹੋਈ, ਘੋਖ ਪੜਤਾਲ ਕਰੋ।
ਹੂੰ। ਘੋਖ ਪੜਤਾਲ ਕਰੋ ਵੀ ਕਿੱਥੇ ਭਾਈ ਕਮੀ ਰਹਿ ਗਈ। ਜੀ।
ਮਤਲਬ ਕਿ ਮੈਨੂੰ ਤੇ ਇਹੋ ਲੱਗਦਾ ਕਿ ਇੱਕ ਵਾਰੀ Arvind Kejriwal ਨੇ ਸੱਦ ਕੇ ਨਾ ਇੱਕ ਇਹਨਾਂ ਤੇ ਮਨੋਵਿਗਿਆਨਕ ਦਬਾਅ ਪਾਉਣ ਦਾ ਯਤਨ ਕੀਤਾ, ਥੋੜਾ ਟੋਇਆ।
ਹੂੰ। ਜੀ।
ਕੁਝ ਵਿਧਾਇਕ ਜਿਹੜੇ ਆ ਉਹ ਟਾਈਮ ਮੰਗਦੇ ਸੀ ਕੱਲਿਆਂ
ਹੂੰ।
ਵੀ, ਮਤਲਬ ਕਿ ਕੇਜਰੀਵਾਲ ਸਾਹਿਬ ਸਾਨੂੰ ਕੱਲਿਆਂ ਨੂੰ ਮਿਲਣ। ਉਹਨਾਂ ਬਾਰੇ ਚਰਚਾ ਹੈ ਕਿ ਜਿਵੇਂ ਕੁਝ ਬਾਰਡਰ ਬੈਲਟ ਦੇ ਆ, ਕੁਝ ਹੋਰ ਜ਼ਿਲ੍ਹਿਆਂ ਦੇ, ਉਹ ਮਾਨ ਸਾਹਿਬ ਦੇ ਨਾਲ ਥੋੜੇ ਖਫਾ ਨੇ।
ਹੂੰ। ਜੀ।
ਹੋ ਸਕਦਾ ਕਿ ਉਹਨਾਂ ਨੂੰ ਵੀ ਟੋਇਆ ਗਿਆ ਹੋਵੇ, ਜੋਇਆ ਗਿਆ ਹੋਵੇ, ਜਾਂ ਅੱਡ ਤੋਂ ਕੋਈ ਨਾ ਕੋਈ ਜਿਹੜੀ ਹੈ ਨਾ ਪਲੈਨਿੰਗ ਚੱਲ ਰਹੀ ਹੋਵੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕੀ ਬਣਦਾ।
ਹੂੰ। ਜੀ।
ਫਿਰ ਹਾਲ ਦੀ ਘੜੀ ਕਹਿ ਲਓ ਕਿ ਮਾਨ ਸਾਹਿਬ ਜਿਹੜੇ ਉਹ ਸੁਰੱਖਿਅਤ ਹੈਗੇ ਆ।
ਹੂੰ। ਚਲੋ।
ਵੈਸੇ ਇਹ ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀਗਾ ਜਦੋਂ ਬੜਾ ਰੌਲਾ ਪੈ ਗਿਆ ਕਿ ਜੀ ਸੰਧਵਾਂ ਸਾਹਿਬ ਚੀਫ ਮਿਨਿਸਟਰ ਬਣਨ ਜਾ ਰਹੇ ਆ ਜੀ, ਬਈ ਫਲਾਣਾ ਜੀ ਬਣਨ ਜਾ ਰਹੇ ਜੀ।
ਜੀ। ਹੂੰ ਹੂੰ।
ਮੈਂ ਤੁਹਾਨੂੰ ਕਿਹਾ ਸੀਗਾ ਕਿ ਹਾਲੇ ਨਹੀਂ ਲੱਗਦਾ,
ਬਿਲਕੁਲ। ਪਹਿਲਾਂ ਵੀ ਇੱਕ ਦੋ ਫੈਸਲੇ ਉਹ ਕਰ ਰਹੇ ਉਹਨਾਂ ਨੇ, ਪਰ ਉਹਦੇ ਨਤੀਜੇ ਚੰਗੇ ਨਹੀਂ ਆਏ।
ਹਾਲੇ ਨਹੀਂ ਲੱਗਦਾ ਕਿ ਮਾਨ ਸਾਹਿਬ ਨੂੰ, ਕਿਉਂਕਿ ਦਿੱਲੀ ਦਾ ਇਲੈਕਸ਼ਨ ਸੀਗਾ ਵਿੱਚ ਵਿਚਾਲੇ। ਹਾਂ ਠੀਕ ਹੈ, ਤੇ ਹੁਣ ਵੀ ਇਉਂ ਲੱਗਦਾ ਕਿ ਹਾਲੇ ਨਹੀਂ, ਹਾਲੇ ਨਹੀਂ, ਹਾਲੇ ਤੇ ਸੌਖੀ ਜਾਪਦੀ ਆ, ਪਰ ਆਉਣ ਵਾਲੇ ਸਮੇਂ ਦੇ ਵਿੱਚ ਹੌਲੀ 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 ਕੁਝ ਨਾ ਕੁਝ ਇੱਥੇ ਢਾਂਚੇ 'ਚ ਬਦਲਾਅ ਤੇ ਕਰਨਗੇ।
ਜੀ। ਹੂੰ। ਜੀ। ਹੂੰ।
ਅੱਛਾ, ਜਦੋਂ ਇਹ ਬਦਲਾਅ ਕਰਦੇ ਹਮੇਸ਼ਾ ਇਹ ਬਲੀ ਲੈਂਦੇ ਆ, ਤਾਂ ਉਸ ਵੇਲੇ ਜਦੋਂ ਇਹ ਬਲੀ ਲੈਣਗੇ ਤਾਂ ਬਲੀ Bhagwant Mann ਹੋਰਾਂ ਦੀ ਹੋਏਗੀ ਹੋਏਗੀ, ਇਹ ਸਾਫ਼ ਹੈ, ਸਪਸ਼ਟ ਹੈ ਜੀ।
ਬਿਲਕੁਲ। ਜੀ, ਜਦੋਂ ਜੇ ਮਾਡਲ ਬਣਾਉਣਾ ਤੇ ਕਿਸੇ ਨੂੰ ਤਾਂ ਫਿਰ ਮਾਡਲ ਦੇ ਵਿੱਚ ਕੱਢਣਗੇ ਬਾਹਰ।
ਹਾਂਜੀ, ਇਹ ਹੋਏਗੀ, ਪਰ ਹਾਲੇ ਲੱਗਦਾ ਨਹੀਂ ਹੈ ਕਿ ਐਡੀ ਛੇਤੀ ਇਹ ਕੰਮ ਕਰ ਦੇਣਗੇ।
ਹੂੰ।
ਪਰ ਤੁਸੀਂ ਇੱਕ ਚੀਜ਼ ਹੋਰ ਦੇਖੋ ਮਾਨ ਸਾਹਿਬ ਦੀ, ਮਾਨ ਸਾਹਿਬ ਕਹਿੰਦੇ ਆ ਕਿ ਦਿੱਲੀ ਵਾਲਾ ਤਜਰਬੇ ਤੋਂ ਅਸੀਂ ਅਜੇ ਸਿੱਖਾਂਗੇ। ਉਹ ਅਜੇ ਵੀ ਕਹੀ ਜਾਂਦੇ ਆ ਦਿੱਲੀ ਵਾਲੇ ਤਜਰਬੇ ਤੋਂ ਅਸੀਂ ਸਿੱਖਾਂਗੇ ਤੇ ਪੰਜਾਬ ਵਾਲਾ ਜਿਹੜਾ ਫਿਰ ਮਾਡਲ ਹੈ ਪੂਰੇ ਦੇਸ਼ ਦੇ ਵਿੱਚ ਲਾਗੂ ਕਰਾਂਗੇ।
ਹੂੰ। ਉੱਥੋਂ ਵਾਲੀ ਚੀਜ਼ਾਂ ਜੇ ਇੱਥੇ ਇੰਪਲੀਮੈਂਟ ਕਰਨੀ ਹੈ, ਇੱਥੇ ਬਣਾਉਣਾ, ਫਿਰ ਉਹਨੂੰ ਗਾਂਹ ਲੈ ਕੇ ਜਾਣਾ।
ਹੋ ਗਿਆ ਮਾਡਲ ਤੁਹਾਡਾ ਲਾਗੂ, ਤੁਹਾਡਾ ਮਾਡਲ ਜਿਹੜਾ ਹੈ ਨਾ ਹੁਣ ਉਹ ਬਸ ਟੱਪ ਗਿਆ ਹੱਦਾਂ ਬੰਨੇ।
ਹੂੰ। ਜੀ।
ਹੁਣ ਜਿਹੜੇ ਤੁਸੀਂ ਮਾਡਲ ਬਣਾਉਣੇ ਸੀ ਬਣਾ ਲਏ ਆ। ਹਾਂ, ਇਹ ਹੈ ਕਿ ਮਾਡਲ ਟਾਊਨ ਦੇ ਵਿੱਚ ਕਈਆਂ ਦੀਆਂ ਕੋਠੀਆਂ ਜ਼ਰੂਰ ਬਣ ਗਈਆਂ ਹੋਣਗੀਆਂ।
ਬਣ ਗਈਆਂ ਹੋਣਗੀਆਂ, ਬਿਲਕੁਲ।
ਤੇ ਅਸੀਂ ਕਦੋਂ ਤੋਂ ਪਿੱਟਦੇ ਸੀਗੇ ਕਿ ਭਾਈ ਆਪਦੇ ਥੱਲਿਓਂ ਨਾ ਬੰਦੇ ਦੇਖ ਲਓ ਕੀ ਕਰਦੇ ਫਿਰਦੇ ਆ।
ਹੂੰ। ਜੀ ਜੀ।
ਦਿੱਲੀ 'ਚ ਤੇ ਹਾਲੇ ਉਹਨਾਂ ਦੀ ਪਕੜ ਠੀਕ ਹੈ ਨਾ ਜੀ, ਇਸ ਹਿਸਾਬ ਕਿਤਾਬ ਦੀ ਹੈ ਕਿ ACB ਉੱਥੇ ਜਿਹੜਾ ਜਾਂ ਪੁਲਿਸ ਹੈ ਜਿਹੜੀ, ਉਹ ਸਾਰਾ ਕੁਝ ਸੈਂਟਰ ਦੇ ਤਹਿਤ ਆ।
ਹੂੰ। ਜੀ।
ਉੱਥੇ ਤੇ ਝੇਪਦੇ ਝੱਕਦੇ ਜੇ ਕਰਦੇ ਆ ਤਾਂ ਇੱਥੇ ਤਾਂ ਖੁੱਲ੍ਹ ਹੈ ਸਭ ਕੁਝ।
ਬਿਲਕੁਲ।
ਤਾਂ ਹੇਠਲੇ ਪੱਧਰ ਤੇ ਤੁਹਾਡੇ ਬੰਦਿਆਂ ਨੇ ਕਿੱਡਾ ਗੰਦ ਪਾਇਆ
ਉਹ ਆਪਾਂ ਵੇਖਿਆ, ਆਪਾਂ ਉਹਦੀ ਗੱਲਬਾਤ ਕੀਤੀ ਹੈ।
ਵੇਖਿਆ। ਮੈਂ ਕਹਿੰਦਾ ਆਪਣੇ ਸ਼ਹਿਰ ਦੀ ਗੱਲ ਕਰ ਲਓ ਸਾਹਿਬ, ਇੱਥੋਂ ਲੱਗ ਜਾਓ,
ਜੀ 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 ਬਿਲਕੁਲ। ਜਿੱਥੇ ਜਿੱਥੇ ਧੱਕਾ ਚੱਲਿਆ ਚਲਾਇਆ, ਬਹੁਤ ਜ਼ੋਰ ਦੀ ਚਲਾਇਆ।
ਚੱਲਦਾ ਜੀ, ਚੱਲਦਾ ਜੀ।
ਹੂੰ।
ਟਰੱਕ ਯੂਨੀਅਨ ਤੋਂ ਲੱਗ ਜਾਓ, ਉੱਤੋਂ ਤੱਕ ਸਾਰੇ ਪੈਸਾ ਖਾਧੀ ਜਾਂਦੇ ਨੇ।
ਜੀ।
ਰੇਟ ਕੁਛ ਹੈ, ਟਰਾਂਸਪੋਰਟਰ ਨੂੰ ਗਾਹ ਕੁਛ ਦਿੱਤਾ ਜਾਂਦਾ। ਦੋ ਤਿੰਨ ਬੰਦੇ ਇੱਥੇ ਲੱਗੇ ਨੇ ਅੱਗੇ ਮੰਤਰੀ ਸਾਹਿਬਾਂ ਦੇ, ਕੀ ਇਹ ਅੰਨੇ ਬੈਠੇ ਨੇ ਉੱਤੇ?
ਹੂੰ। ਬਿਲਕੁਲ।
ਇਹਨਾਂ ਨੂੰ ਨਹੀਂ ਪਤਾ ਲੱਗਦਾ ਕੀ ਕਰਦੇ ਪਏ ਇਹਨਾਂ ਦੇ ਪੀਏ ਕੀ ਹੈ, ਕੀ ਕਰਦੇ ਫਿਰਦੇ ਆ?
ਹੂੰ।
ਲੋਕਾਂ ਦੇ ਜ਼ਮੀਨਾਂ 'ਚ ਜਾ ਕੇ ਉਹ ਕਾਂਗਰਸੀਆਂ ਨਾਲ ਰਲ ਕੇ ਤੇ ਵੜੇ ਫਿਰਦੇ ਆ।
ਬਿਲਕੁਲ।
ਤਾਂ ਮਤਲਬ ਇਹ ਆ ਕਿ ਬਈ ਥੋੜਾ ਇਹਨਾਂ ਨੂੰ ਆਪਦਾ ਸੋਚ ਵਿਚਾਰ ਲੈਣਾ ਚਾਹੀਦਾ,
ਜੀ।
ਵਿਚਾਰ ਲੈਣ, ਚੰਗੇ ਰਹਿਣਗੇ। ਇਹ ਜਿਹੜਾ ਮਾਡਲ ਮਾਡਲ ਕਰਦੇ ਫਿਰਦੇ ਆ ਨਾ, ਇਹ ਮਾਡਲ ਬੀਅਰ ਦੇ ਝੱਗ ਵਾਂਗੂ ਬਹਿ ਜਾਣਾ ਜਿੱਦਣ ਮਸ਼ੀਨਾਂ ਖੁੱਲੀਆਂ।
ਹੂੰ। ਹੂੰ। ਬਿਲਕੁਲ। ਹੂੰ।
ਇਹ ਮਾਡਲ ਤੇ ਮਤਲਬ ਸੁਰਤ ਹੀ ਨਹੀਂ ਕਰਨੀ ਇਹਨਾਂ ਨੇ ਇਹਦੇ ਸਿਰ ਦੇ ਵਿੱਚ ਪਾਣੀ ਪਾਉਣਾ ਤੇ ਮਾਡਲ ਨੇ ਕਹਿਣਾ ਕਿ ਨਹੀਂ ਨਹੀਂ, ਬਸ ਮੈਂ ਗਿਆ, ਠਾਕੁਰ ਤੋਂ ਗਿਓ।
ਮਾਡਲ। ਹੂੰ। ਹੁਣ ਨਹੀਂ ਉੱਠੀਦਾ।
ਤਾਂ ਗੱਲ ਇਹ ਆ ਕਿ ਮਾਡਲ ਮਾਡਲ ਅੱਗੇ ਦਿੱਲੀ, ਮੈਂ ਤੁਹਾਨੂੰ ਕੀ ਦੱਸਿਆ ਸੀ, ਦਿੱਲੀ 'ਚ ਵੀ ਇਹੀ ਮਾਡਲ ਮਾਡਲ ਹੀ ਕਰਦੇ ਸੀਗੇ ਨਾ।
ਜੀ ਜੀ ਜੀ। ਹੂੰ ਹੂੰ।
ਤਾਂ ਮਾਡਲ ਬਣ ਗਿਆ ਫਿਰ ਮੋਡਮ ਵਾਈਫਾਈ ਵਾਲਾ, ਰੇਂਜ ਹੀ ਉੱਡ ਗਈ, ਨੈਟਵਰਕ ਹੀ ਉੱਡ ਗਿਆ।
ਮੋਡਮ ਬਣ ਗਿਆ, ਬਿਲਕੁਲ। ਹੂੰ।
ਸੋ ਇਸ ਕਰਕੇ ਇਹਨਾਂ ਦੀਆਂ ਭਾਈ ਇਹ ਜਾਣਨ ਕੀ ਉੱਥੇ ਬੈਠਕ ਦੇ ਵਿੱਚ ਹੋਇਆ ਕੀ ਨਹੀਂ ਹੋਇਆ, ਕੋਈ ਪਤਾ ਨਹੀਂ। ਪਰ ਹਾਂ, ਇਹ ਜ਼ਰੂਰ ਆ ਕਿ ਹੁਣ ਥੋੜਾ ਜਿਹਾ ਇੱਥੇ ਪੰਜਾਬ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲੇਗਾ ਨਮੂਨਾ ਤੇ ਹਲਚਲ ਤਾਂ ਵੇਖਣ ਨੂੰ ਮਿਲੇਗੀ।
ਜੀ, ਹਲਚਲ ਵੇਖਣ ਨੂੰ ਮਿਲੇਗੀ, ਬਿਲਕੁਲ।
ਹੁਣ ਪਤਾ ਨਹੀਂ Arvind Kejriwal ਨੇ ਇਹਨਾਂ ਨੂੰ ਕੀ ਕਿਹਾ ਹੋਊਗਾ।
ਹੂੰ। ਜੀ।
ਹੋ ਸਕਦਾ ਇਹ ਤੇ ਉਹ ਜੇ ਇਹਨਾਂ ਨੂੰ ਕਿਤੇ ਕੰਨ ਚੋਂ ਨਹੀਂ ਐ ਨਾ ਆਖ ਦਿੱਤਾ ਹੋਵੇ ਕਿ ਤੁਹਾਡੀ ਵਜ੍ਹਾ ਕਰਕੇ ਹਾਰ ਗਏ ਅਸੀਂ, ਤੁਸੀਂ ਆਏ ਸਾਡਾ ਬੇੜਾ ਗਰਕ ਕਰ ਗਏ ਜੇ।
ਆਹੋ, ਤੇ ਚੁੱਪ ਕਰਕੇ ਆ ਗਏ ਹੋਣੇ ਮੁੜ ਕੇ ਰੇ।
ਇਹ ਇਹਨਾਂ ਨੇ ਕਹਿਣਾ ਬਖਸ਼ ਦਿਓ ਜੀ, ਅਸੀਂ ਗਾਂਹ ਅਗਲੀ ਵਾਰੀ ਇਦਾਂ ਕਰ ਦਿਆਂਗੇ, ਉਦਾਂ ਕਰ ਦਿਆਂਗੇ।
ਕੁਛ ਤੇ ਕਿਹਾ ਹੀ ਹੋਣਾ ਮਿੰਟੂ ਜੀ, ਇਹ ਤਾਂ ਨਹੀਂ ਹੈ ਵੀ ਜਿਵੇਂ ਕਹਿੰਦੇ ਪਤਾਸੇ ਹੀ ਪਾਏ ਹੋਣਗੇ, ਕੋਈ ਕਾਰਨ ਤੇ ਹੋਊਗਾ ਹੀ ਮੀਟਿੰਗ ਬੁਲਾਉਣ ਦਾ।
ਉਹ ਕੋਈ ਹਾਂਜੀ ਗੱਲ ਹੈ ਜੀ। ਆਹ ਵੇਖ ਲਓ, ਹੁਣ ਕਮੈਂਟ ਆਉਣੇ ਸਟਾਰਟ ਹੋ ਗਏ ਨੇ ਆ ਟਰੱਕ ਯੂਨੀਅਨ ਦੇ।
ਜੀ ਜੀ। ਹੂੰ।
ਤੇ ਅਸੀਂ ਕੋਈ ਸਕ੍ਰਿਪਟਡ ਨਹੀਂ ਬੈਠਦੇ, ਗੱਲਾਂ ਚੋਂ ਗੱਲ ਚੱਲੀ। ਮੈਂ ਆਪਣੇ ਸ਼ਹਿਰ ਤੋਂ ਗੱਲ ਸ਼ੁਰੂ ਕੀਤੀ ਆ ਤੇ ਵਿਜੀਲੈਂਸ ਵਾਲੇ 5 ਬੰਦੇ ਭੇਜ ਦਿਓ ਮੇਰੇ ਕੋਲ ਤੇ ਤੁਹਾਨੂੰ ਇੱਥੋਂ ਇੱਥੋਂ ਸਾਰਾ ਕੁਝ ਚੁਣ ਕੇ ਦੱਸ ਦਿਆਂਗੇ।
ਹੂੰ। ਜੀ, ਚੱਕ ਲਓ ਉੱਥੋਂ ਉੱਥੋਂ ਜਾ ਕੇ ਹੈਂ।
ਠੀਕ ਹੈ ਨਾ ਜੀ, ਵੀ ਇੱਥੇ ਜਾ ਕੇ ਚੱਕ ਲਿਓ ਜੀ ਫਲਾਣੇ ਫਲਾਣੀ ਥਾਂ ਤੋਂ।
ਹੂੰ ਹੂੰ ਹੂੰ।
ਸੋ ਗੰਦ ਪਾ ਰੱਖਿਆ ਸਾਹਿਬ ਇਹਨਾਂ ਨੇ।
ਜੀ।
ਤੇ ਜੇ ਝਾੜੂ ਗੰਦ ਹੁੰਜਣ ਦੀ ਥਾਂ ਤੇ ਗੰਦ ਪਾਉਣਾ ਸਟਾਰਟ ਕਰਦਾ ਹੈਗਾ ਤੇ ਫਿਰ ਲੋਕ ਝਾੜੂ ਚੱਕ ਕੇ ਪਾਸੇ ਕਰਨਗੇ, ਕਿਉਂਕਿ ਬੌਕਰ ਖੜੀ ਕੀਤੀ ਮਾੜੀ ਹੁੰਦੀ ਹੈ।
ਹੂੰ। ਜੀ।
ਉਹ ਫਿਰ ਕਹਿਣਗੇ ਕਿ ਇਹਨੂੰ ਪੱਕਾ ਹੀ ਸਿਆਪਾ ਹੀ ਨਿਬੇੜੋ ਇਹਨੂੰ।
ਪੱਕਾ ਹੀ ਪਾਸੇ ਆਓ, ਅੱਖਾਂ ਤੋਂ ਪਾਸੇ ਕਰੋ ਇਹਨੂੰ ਹੈਂ।
ਤਾਂ ਗੱਲ ਇਹ ਆ ਕਿ ਭਾਈ ਜੀ, ਅਸਲ ਦੇ ਵਿੱਚ ਜੋ ਮਾਡਲ ਸਾਡਾ ਦਰਕਾਰ ਹੈ ਪੰਜਾਬ ਦਾ, ਉਹ ਇੱਕ ਵੱਖਰਾ ਮਾਡਲ ਹੋਣਾ ਚਾਹੀਦਾ।
ਜੀ।
ਅਸੀਂ ਦਿੱਲੀ ਮਾਡਲ ਨਾਲ ਕੰਪੇਅਰ ਕਰ ਹੀ ਨਹੀਂ ਸਕਦੇ ਸਾਹਿਬ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਸਾਡਾ ਕੀ ਉਹਨਾਂ ਨਾਲ ਹੈ? ਨਾ ਸਾਡੀ ਸੱਭਿਆਚਾਰਕ
ਹੂੰ।
ਉਹ ਸਾਂਝ ਦਾ ਕਾਮਨ ਨਹੀਂ ਸਾਡੀ।
ਨਾ ਸਾਡੀ ਇਤਿਹਾਸਕ, ਨਾ ਵਿਰਾਸਤੀ, ਮਤਲਬ ਕਿ ਸਾਡਾ ਖਾਸਾ ਹੀ ਹੋਰ ਹੈ ਯਾਰ, ਸਾਡੇ ਕ੍ਰਾਈਸਿਸ ਹੋਰ ਹੈ।
ਜੀ। ਹੂੰ। ਜੀ, ਆਰਥਿਕ ਪੱਖੋਂ ਵੀ ਹੋਰ ਹੈ ਬਿਲਕੁਲ।
ਹਾਂਜੀ, ਸਾਡੇ ਕ੍ਰਾਈਸਿਸ ਹੋਰ ਹੈ, ਸਾਡੀ ਇਕਨੋਮੀ ਐਗਰੀਕਲਚਰ ਬੇਸਡ ਹੈ ਯਾਰ।
ਜੀ। ਹੂੰ।
ਮਤਲਬ ਕਿ ਹੱਦ ਹੋ ਗਈ ਹੈ। ਮੈਂ ਤੇ ਇਹਨਾਂ ਦੀ ਸੋਚ ਤੋਂ ਮਤਲਬ ਕਿ ਬੜਾ ਪਰੇਸ਼ਾਨ ਹੁੰਨਾ ਸਭ ਕਿ ਕਿਹੜਾ ਮਾਡਲ।
ਜੀ।
ਹੁਣ ਦਿੱਲੀ ਵਰਗੇ ਹੁਣ ਕਹਿੰਦੇ ਜੀ ਪੰਜਾਬ ਵਾਲਾ ਮਾਡਲ ਗਾਂਹ ਲੈ ਕੇ ਜਾਵਾਂਗੇ, ਤੇ ਜੇ ਪੰਜਾਬ ਵਾਲਾ ਮਾਡਲ ਬਈ ਇੰਨਾ ਫੰਨੇ ਖਾਂ ਹੈ ਤੇ ਹਿਮਾਚਲ 'ਚ ਕਿਉਂ ਤੁਸੀਂ ਉੱਥੋਂ ਭੱਜ ਆਏ ਸੀਗੇ?
ਹੂੰ। ਹੂੰ।
ਹਰਿਆਣੇ 'ਚ ਫਿਰ ਕੀ ਹੋ ਗਿਆ ਕੁਝ ਮਹੀਨੇ ਪਹਿਲਾਂ?
ਜੀ। ਜਾਂ ਫਿਰ ਇਹ ਮਾਡਲ ਤੁਸੀਂ ਦਿੱਲੀ 'ਚ ਵੀ ਦਿਖਾਇਆ ਸੀ, ਤਾਂ ਕੀ ਨਤੀਜਾ ਆ ਗਿਆ?
ਇਹ ਰਾਜਸਥਾਨ 'ਚ ਕੀ ਹੋ ਗਿਆ ਫਿਰ?
ਜੀ।
ਇਹ ਤਾਂ ਇੱਥੇ ਨੇੜੇ ਨੇੜੇ ਪੰਜਾਬ ਮਾਡਲ ਤੇ ਕੰਮ ਕਰਨਾ ਚਾਹੀਦਾ ਸੀ ਨਾ।
ਹੂੰ।
ਸੋ ਆਹੀ ਬੇਸਲੈਸ ਗੱਲਾਂ ਇਹਨਾਂ ਦੀਆਂ, ਜੇ ਸੰਭਲ ਜਾਣਗੇ ਤੇ ਠੀਕ ਆ, ਨਹੀਂ ਤੇ ਲੋਕ ਤੇ ਠੀਕ ਕਰ ਹੀ ਦਿੰਦੇ ਆ ਸਾਹਿਬ।
ਜੀ ਜੀ, ਬਿਲਕੁਲ ਬਿਲਕੁਲ, ਲੋਕ ਤੇ ਹੂੰਝ ਹੀ ਦਿੰਦੇ ਫਿਰ।
ਠੀਕ ਹੈ ਨਾ ਜੀ? ਹਾਂਜੀ ਹਾਂਜੀ, ਬਿਲਕੁਲ
ਜੀ, ਬਹੁਤ ਸਾਰੇ ਦੋਸਤ ਆਪਣੇ ਨਾਲ ਜੁੜੇ ਨੇ ਮਿੰਟੂ ਜੀ, ਕਮੈਂਟ ਲੈ ਲਈਏ ਇਹਨਾਂ ਦੇ। ਮਿੱਤਰ ਇੱਕ ਕਹਿ ਰਹੇ ਨੇ ਕਿ ਪੰਜਾਬ ਨੂੰ ਜਿੱਤੇਗਾ ਤੇ ਪੰਜਾਬ ਮਾਡਲ ਦੀ ਲੋੜ ਹੈ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਖੇਤਰੀ ਪਾਰਟੀ ਅਕਾਲੀ ਦਲ ਹੀ ਚਾਹੀਦੀ ਹੈ ਪੰਜਾਬ ਦੇ ਵਿੱਚ। ਯਾਦਵਿੰਦਰ ਢਿੱਲੋਂ ਜੀ ਅੱਜ ਫਿਰ ਅਕਾਲੀ ਦਲ ਨੂੰ ਯਾਦ ਕਰ ਰਹੇ ਨੇ। ਸਰਬਜੀਤ ਸਿੰਘ ਕਹਿੰਦੇ ਕਿ ਦਿੱਲੀ ਜਿਹੜਾ ਉਹ ਤਾਂ ਵੜ ਗਿਆ। ਕੇਜਰੀਵਾਲ ਪੰਜਾਬ ਤੋਂ ਰਾਜ ਸਭਾ ਦੇ ਮੈਂਬਰ ਬਣਨਗੇ, ਸੁਖਸ਼ਮ ਮਿੱਤਲ ਜੀ ਕਹਿ ਰਹੇ ਨੇ। ਇਹ ਖੈਰ ਜੀ।
ਹੋ ਸਕਦਾ ਜੀ। ਨਹੀਂ, ਰਾਜ ਸਭਾ ਤੁਸੀਂ ਦੇਖੋ, ਚਲੋ ਉਸ ਗੱਲ ਨੂੰ ਆਪਾਂ ਇੱਕ ਵਾਰੀ ਵਿਰਾਮ ਦਿੰਦੇ ਆ।